ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਨਰਿੰਦਰ ਭਾਈ ਮੋਦੀ।
ਦੱਸੋ।
ਅੱਜ ਦਾ ਸਾਡਾ ਪ੍ਰੋਗਰਾਮ ਵਿਧਾਨ ਸਭਾ ਅਜਨਾਲਾ ਵਿਖੇ ਕੀਤਾ ਗਿਆ। ਅੱਜ ਅਸੀਂ ਵਿਧਾਨ ਸਭਾ ਦੀ ਸਾਡੀ ਇਲੈਕਸ਼ਨ ਕਮੇਟੀ ਦਾ ਅਨਾਉਂਸਮੈਂਟ ਵੀ ਜਿਹੜੀ ਹੈ, ਸਾਡੇ ਤਗੜੇ ਵੀਰ, ਸਾਡੇ ਅਜਨਾਲਾ ਦੀ ਨੁਮਾਇੰਦਗੀ ਕਰ ਰਹੇ ਅਮਰਪਾਲ ਬੋਨੀ ਜੀ ਨੇ ਕੀਤੀ ਹੈ। ਔਰ ਅੱਜ ਸਾਡੀ ਵਿਧਾਨ ਸਭਾ ਦੀ ਕੋਰ ਕਮੇਟੀ ਦੀ ਇਹ ਬੈਠਕ ਹੋਈ ਹੈ, ਜਿਹਦੇ ਵਿੱਚ ਸਾਡੇ ਬੀਜੇਪੀ ਦੇ ਸਾਰੇ ਕੋਰ ਕਮੇਟੀ ਮੈਂਬਰਸ, ਜਿਨ੍ਹਾਂ ਨੇ ਆਪਣੀ ਹਾਜ਼ਰੀ ਲਗਾ ਕੇ ਪਾਰਟੀ ਦੀਆਂ ਨੀਤੀਆਂ ਬਾਰੇ ਜਾਣਕਾਰੀ ਲਈ ਹੈ ਔਰ ਉਸ ਨੀਤੀਆਂ ਨੂੰ ਹਰ ਦਰਵਾਜ਼ੇ ਤੱਕ, ਹਰ ਪਿੰਡ, ਹਰ ਗਲੀ ਤੱਕ ਲਿਜਾਣ ਦਾ ਸੰਕਲਪ ਲਿਆ ਹੈ। ਮੈਂ ਸਮਝਦਾ ਕਿ ਜਿਵੇਂ ਬੋਨੀ ਜੀ ਸਾਡੇ ਬਹੁਤ ਤਗੜੇ ਲੀਡਰ ਦਿਹਾਤ 'ਚ ਮੰਨੇ ਜਾਂਦੇ ਨੇ, ਇਸ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਦਾ ਇੱਕ ਇੱਕ ਯੋਧਾ ਜਿਹੜਾ ਇਲੈਕਸ਼ਨ ਦੀ ਮੁਹਿੰਮ ਨੂੰ ਚਲਾਏਗਾ, ਨਰਿੰਦਰ ਮੋਦੀ ਜੀ ਦਾ ਸੁਨੇਹਾ ਹਰ ਘਰ ਤੱਕ ਲਿਜਾਏਗਾ। ਇੰਨੇ ਸ਼ਬਦਾਂ ਨਾਲ ਮੈਂ ਬੋਨੀ ਜੀ ਨੂੰ ਵਧਾਈ ਦੁਬਾਰਾ ਦਿੰਦਾ ਹੋਇਆ ਖਿਮਾ ਦਾ ਯਾਚਕ।
ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਭਾਜੀ।
ਅੱਜ ਮੈਂ ਧੰਨਵਾਦੀ ਹਾਂ ਸਾਡੇ ਕਨਵੀਨਰ ਸਾਹਿਬ ਦਾ, ਰਾਜਵੀਰ ਸ਼ਰਮਾ ਜੀ ਦਾ, ਸਾਡੇ ਪ੍ਰਭਾਰੀ ਹਲਕੇ ਦੇ ਸੂਰਜ ਭਾਰਦਵਾਜ ਜੀ ਦਾ, ਜਿਹੜੇ ਸਾਡੇ ਸਕੱਤਰ ਵੀ ਨੇ, ਸਾਡੇ ਕੁਲਵੰਤ ਸਿੰਘ ਜੀ, ਜਿਹੜੇ ਇੱਥੋਂ ਦੇ ਲੋਕ ਸਭਾ ਦੇ ਆਪਣੇ ਵਿਸਤਾਰਕ ਵੀ ਨੇ, ਮੇਰੇ ਸਤਿਕਾਰਯੋਗ ਮਾਤਾ, ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗੋ, ਮੇਰੀ ਵਾਈਫ ਵੀ ਨੇ, ਵੀਰ, ਨੌਜਵਾਨ ਵੀਰੋ, ਸਤਿਕਾਰ ਨਾਲ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਭਾਰਤ ਮਾਤਾ ਕੀ ਜੈ। ਮੈਂ ਹੱਥ ਜੋੜ ਕੇ ਇੱਕ ਹੀ ਗੱਲ ਕਰੂੰਗਾ, ਕਮਲ ਦਾ ਫੁੱਲ ਕਦੀ ਨਾ ਭੁੱਲ। ਜੇ ਪੰਜਾਬ ਨੂੰ ਨਸ਼ਿਆਂ ਤੋਂ, ਜੇ ਪੰਜਾਬ ਨੂੰ ਗੁੰਡਾਗਰਦੀ ਤੋਂ, ਜੇ ਪੰਜਾਬ ਦੀ ਆਰਥਿਕ ਸਥਿਤੀ ਸੁਧਾਰਨੀ ਜੇ, ਜੇ ਆਉਣ ਵਾਲੀ ਪੀੜ੍ਹੀ ਆਪਣੇ ਬੱਚਿਆਂ ਦਾ ਭਵਿੱਖ ਸੀਮਤ ਕਰਨਾ ਜੇ, ਜੇ ਕਿਸਾਨੀ ਤਕੜੀ ਕਰਨੀ ਜੇ, ਜੇ ਗਰੀਬ ਵਰਗ ਲੋਕ ਭਲਾਈ ਸਕੀਮਾਂ ਚਾਲੂ ਕਰਾਉਣੀਆਂ ਜੇ, ਜੇ ਇਹ ਜਿਹੜੀ ਇੱਥੋਂ ਦਾ ਮੁੜ ਪੰਜਾਬ ਨੂੰ ਰੀਹਾਂ ਲਿਆਉਣਾ ਜੇ, ਉਹ ਸਿਰਫ ਭਾਰਤੀ ਜਨਤਾ ਪਾਰਟੀ ਲਿਆ ਸਕਦੀ ਜੇ। ਆਪਾਂ ਕਾਂਗਰਸ ਵੀ ਵੇਖ ਕੇ ਲਈ ਆ, ਆਪਾਂ ਅਕਾਲੀ ਦਲ ਵੀ ਵੇਖ ਲਿਆ, ਆਪਾਂ ਇਹ ਜੁਮਲਿਆਂ ਵਾਲੀ ਆਪ ਦੀ ਸਰਕਾਰ ਵੀ ਵੇਖ ਲਈ ਆ। ਸਿਵਾਏ ਪੰਜਾਬ ਨੂੰ ਕਰਜ਼ੇ ਥੱਲੇ ਡੋਬਣ ਤੋਂ, ਸਿਵਾਏ ਲੋਕਾਂ ਨੂੰ ਗੁੰਮਰਾਹ ਕਰਨ ਤੋਂ, ਪੰਜਾਬ ਦੀ ਪਿੱਠ ਛੁਰਾ ਮਾਰਨ ਤੋਂ, ਸਿਵਾਏ ਦੋਵਾਂ ਹੱਥਾਂ ਨਾਲ ਲੁੱਟਣ ਤੋਂ ਇਹਨਾਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਸਿਰਫ ਭਾਰਤੀ ਜਨਤਾ ਪਾਰਟੀ ਆ, ਜਿਸ ਤਰ੍ਹਾਂ ਯੂਪੀ 'ਚ ਸ਼੍ਰੀ ਯੋਗੀ ਆਦਿੱਤਿਆਨਾਥ ਜੀ ਨੇ ਗੁੰਡਾਗਰਦੀ ਨੂੰ, ਬਦਮਾਸ਼ੀ ਨੂੰ ਨੱਥ ਪਾਈ ਆ ਤੇ ਯੂਪੀ ਦੀ ਬਿਹਤਰੀ ਬੜੇ ਉੱਚੇ ਲੈਵਲ ਤੇ, ਹਾਈ ਲੈਵਲ ਤੇ ਕੀਤੀ ਆ। ਉਦਾਹਰਨ ਦੇ ਤੌਰ ਤੇ ਪੰਜਾਬ ਆਰਥਿਕ ਤੌਰ ਤੇ ਚੌਥੇ ਨੰਬਰ ਤੇ ਸੀ, ਹੁਣ ਜਿਹੜਾ ਪੰਜਾਬ ਆ 19ਵੇਂ ਨੰਬਰ ਤੇ ਆ ਗਿਆ, ਤੇ ਜਿਹੜਾ ਹਰਿਆਣਾ ਸੀ ਉਹ 18ਵੇਂ ਨੰਬਰ ਤੇ ਸੀ ਤੇ ਹੁਣ ਚੌਥੇ ਨੰਬਰ ਤੇ ਆ ਗਿਆ। ਇਹ ਸਾਰਾ ਡਬਲ ਇੰਜਨ ਦੀ ਸਰਕਾਰ, ਜੋ ਮੋਦੀ ਸਾਹਿਬ ਕਹਿੰਦੇ ਆ ਕਿ ਡਬਲ ਇੰਜਨ ਦੀ ਸਰਕਾਰ ਹੋਊਗੀ ਤੇ ਸੂਬੇ ਦੀ ਬਿਹਤਰੀ ਹੋਵੇਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜਾ ਪੰਜਾਬ ਪੰਜਾਬੀਅਤ ਨੂੰ, ਆਪਣੇ ਦੇਸ਼ ਨੂੰ ਪਿਆਰ ਕਰਦਾ, ਆਪਣੇ ਆਉਣ ਵਾਲੇ ਬੱਚਿਆਂ ਨੂੰ ਪਿਆਰ ਕਰਦਾ, ਆਪਣੀ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਮੋਦੀ ਸਾਹਿਬ ਦੇ ਮਜ਼ਬੂਤ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਰਤੀ ਜਨਤਾ ਪਾਰਟੀ
ਅਜਨਾਲਾ ਦੀ ਵਿਧਾਨ ਸਭਾ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਅੰਦਰ ਆਉਣ ਵਾਲੇ ਸਮੇਂ ਦੇ ਅੰਦਰ ਜੋ 1 ਜੂਨ ਨੂੰ ਲੋਕ ਸਭਾ ਦੀਆਂ ਪੰਜਾਬ ਦੀਆਂ ਚੋਣਾਂ ਹੋਣ ਵਾਲੀਆਂ ਹੈ, ਉਹਦੀ ਯੋਜਨਾ ਬਣਾਈ ਗਈ ਹੈ ਔਰ ਕਿਸ ਤਰੀਕੇ ਦੇ ਨਾਲ ਨਰਿੰਦਰ ਮੋਦੀ ਜੀ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਔਰ ਅੰਮ੍ਰਿਤਸਰ ਲੋਕ ਸਭਾ ਨੂੰ ਕਿਸ ਤਰੀਕੇ ਨਾਲ ਯੋਜਨਾਬੱਧ ਤਰੀਕੇ ਨਾਲ ਜਿੱਤਣ ਦੇ ਲਈ ਉਹਦੀ ਯੋਜਨਾ ਤਿਆਰ ਕੀਤੀ ਗਈ। ਆਉਣ ਵਾਲੇ ਟਾਈਮ ਦੇ ਅੰਦਰ ਬੂਥ ਸੰਮੇਲਨ ਔਰ ਉਸ ਤੋਂ ਇਲਾਵਾ ਲੋਕਾਂ ਨੂੰ ਲਾਭਪਾਤਰੀਆਂ ਦੇ ਨਾਲ ਸੰਪਰਕ ਅਭਿਆਨ ਤੇ ਸਭ ਜਿੰਨੇ ਵੀ ਸਮਾਜ ਦੇ ਡਾਇਮੈਂਸ਼ਨਸ ਹੈ, ਉਹਨਾਂ ਨੂੰ ਜੋੜਨ ਦਾ ਕੰਮ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਕਰਾਂਗੇ। ਅੱਜ ਦੀ ਮੀਟਿੰਗ ਦੇ ਅੰਦਰ ਇਸ ਪ੍ਰਕਾਰ ਦੀ ਪਲੈਨਿੰਗ ਕੀਤੀ ਗਈ।
ਅਭਿਆਨ ਕਹਿੰਦੇ ਆ। ਤੁਸੀਂ ਸਾਰੇ ਜਾਣੂ ਹੋ, ਤੁਹਾਨੂੰ ਇਸ ਚੀਜ਼ ਬਾਰੇ ਸਾਰਾ ਪਾਰਟੀ ਨੇ ਪਹਿਲੇ ਵੀ ਗਾਈਡਲਾਈਨਸ ਦਿੱਤੀਆਂ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ 64,000 ਲਾਭਪਾਤਰੀ ਹੈ ਸਾਡੇ ਲੋਕ ਸਭਾ ਅੰਮ੍ਰਿਤਸਰ ਦੇ ਵਿੱਚ। ਪ੍ਰਧਾਨ ਮੰਤਰੀ ਜੀ ਨੇ ਹਰ ਇੱਕ ਦਾ ਐਡਰੈਸ, ਹਰ ਇੱਕ ਦਾ ਫੋਨ ਨੰਬਰ, ਹਰ ਇੱਕ ਦਾ ਨਾਮ ਤੁਹਾਡੇ ਹੱਥ 'ਚ ਫੜਾਤਾ ਹੈ। ਕੰਮ ਸਿਰਫ ਹੁਣ ਤੁਹਾਡੇ ਕਰਨ ਵਾਲਾ ਹੈ। ਜੇ ਅਸੀਂ ਉਹਨੂੰ, ਜੇ ਮੰਨ ਲਓ ਅਜਨਾਲਾ ਦੇ ਵਿੱਚ ਫੋਰ ਐਗਜ਼ਾਮਪਲ ਜੇ 2000 ਲਾਭਪਾਤਰੀ ਹੈ ਜਾਂ 1500 ਲਾਭਪਾਤਰੀ ਹੈ, ਇਸ ਦਾ ਮਤਲਬ ਇਹ ਨਹੀਂ 1500 ਵੋਟਰ ਹੈ, ਉਹ 1500 ਜਾਂ 2000 ਪਰਿਵਾਰ ਹੈ। ਔਰ ਜੇ 1500 ਪਰਿਵਾਰ ਤੱਕ ਤੁਸੀਂ ਪਹੁੰਚਦੇ ਹੋ, ਜੇ ਚਾਰ ਮੈਂਬਰ ਅਸੀਂ ਗਿਣੀਏ ਤੇ 6000 ਵੋਟਰ ਤੱਕ ਤੁਸੀਂ ਸਿੱਧਾ ਸੰਪਰਕ ਕਰ ਸਕਦੇ ਹੋ, ਜਿਸ ਨੂੰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਲਾਭ ਪਹੁੰਚਾਇਆ ਹੈ। ਦੂਸਰਾ ਸਾਡਾ ਜਿਹੜਾ ਇੱਕ ਵਿਕਸਿਤ ਭਾਰਤ ਸੰਕਲਪ ਪੱਤਰ ਦਾ ਅਭਿਆਨ ਸ਼ੁਰੂ ਹੋਇਆ ਹੈ, ਜਿਹਦੇ ਤਹਿਤ ਸਾਡੇ ਪ੍ਰਦੇਸ਼ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ ਇੱਕ ਟੋਲ ਫ੍ਰੀ ਨੰਬਰ 9090।